ਲੁਧਿਆਣਾ ਖ਼ਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਾਜਦੀਪ ਤੇ ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਦਾਖਾ ਹਲਕੇ ਵਿੱਚ ਨਵਵਿਆਹੁਤਾ ਦੇ ਨਾਲ ਗੈਂਗ ਰੇਪ ਕਰਨ ਵਾਲੇ ਚਾਰ ਮੁਲਜ਼ਮ ਪੁਲਿਸ ਨੇ ਕੀਤੇ ਕਾਬੂ, ਇੱਕ ਮੁਲਜ਼ਮ ਹਲੇ ਵੀ ਫਰਾਰ, ਆਲਟੋ ਕਾਰ ਵੀ ਕੀਤੀ ਬਰਾਮਦ, ਮਹਿੰਦੀ ਲਗਾਉਣ ਦੇ ਬਹਾਨੇ ਬੁਲਾ ਕੇ ਲੜਕੀ ਨਾਲ ਕੀਤਾ ਸੀ ਜਬਰ ਜਨਾਹ। ਕਾਂਗਰਸ ਵੱਲੋਂ ਕੀਤੀ ਗਈ ਕਿਸਾਨ ਰੈਲੀ, ਖੇਤੀ ਅੰਦੋਲਨ ਦੌਰਾਨ ਜਾਨਾਂ ਗਵਾ ਚੁੱਕੇ ਕਿਸਾਨਾਂ ਨੂੰ ਕੀਤਾ ਗਿਆ ਯਾਦ। ਦੂਜੇ ਪਾਸੇ ਪਿੰਡ ਛਪਾਰ ਤੋਂ ਕਿਸਾਨਾਂ ਦਾ ਜੱਥਾ ਦਿੱਲੀ ਦੇ ਲਈ ਹੋਇਆ ਰਵਾਨਾ। ਸ਼ਹਿਰ ਦੇ ਵਿੱਚ ਕ੍ਰਿਸਮਸ ਮੌਕੇ ਕੱਢੀ ਗਈ ਸ਼ੋਭਾ ਯਾਤਰਾ, ਕੈਲਵਰੀ ਚਰਚ ਦੇ ਵੱਲੋਂ ਕੱਢੀ ਗਈ ਯਾਤਰਾ, ਪ੍ਰਭੂ ਯਿਸੂ ਦੀ ਮਹਿਮਾ ਵਿੱਚ ਗਾਏ ਗਏ ਗੀਤ। ਕ੍ਰਿਸਮਸ ਮੌਕੇ ਸਕੂਲ ਦੇ ਵਿੱਚ ਕਰਵਾਇਆ ਖਾਸ ਪ੍ਰੋਗਰਾਮ, ਹੋਲੀ ਕ੍ਰਾਈਸਟ ਸਕੂਲ ਦੇ ਵਿੱਚ ਰੱਖਿਆ ਪ੍ਰੋਗਰਾਮ, ਬੱਚਿਆਂ ਨੇ ਮਾਣਿਆ ਖੂਬ ਆਨੰਦ। ਲੋਕ ਗਾਇਕੀ ਦੇ ਉਸਤਾਦ ਲਾਲ ਚੰਦ ਯਮਲਾ ਜੱਟ ਦੀ ਮਨਾਈ ਬਰਸੀ, ਚਾਹੁਣ ਵਾਲਿਆਂ ਨੇ ਭੇਟ ਕੀਤੇ ਸ਼ਰਧਾ ਦੇ ਫੁੱਲ, ਕਿਹਾ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ ਉਸਤਾਦ ਲਾਲ ਚੰਦ ਯਮਲਾ ਜੱਟ ਦਾ ਨਾਮ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੁਧਿਆਣਾ ਦੇ ਵਿੱਚ ਇੱਕ ਲੜਕੀ ਦੇ ਨਾਲ ਵਾਪਰੇ ਸਮੂਹਿਕ ਜਬਰ ਜਨਾਹ ਦੇ ਮਾਮਲੇ ਵਿੱਚ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਪੰਜ ਮੁਲਜ਼ਮਾਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਨਾਲ ਹੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਣ ਵਾਲੀ ਕਾਲੇ ਰੰਗ ਦੀ ਆਲਟੋ ਕਾਰ ਨੂੰ ਵੀ ਬਰਾਮਦ ਕਰ ਲਿਆ। ਇਸ ਮਾਮਲੇ ਬਾਰੇ ਜਾਣਕਾਰੀ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਦਿੱਤੀ ਗਈ। ਦੱਸ ਦਈਏ ਕਿ ਪੰਜ ਨੌਜਵਾਨਾਂ ਦੇ ਵੱਲੋਂ ਇੱਕ ਲੜਕੀ ਨੂੰ ਵਿਆਹ ਦੇ ਵਿੱਚ ਮਹਿੰਦੀ ਲਗਾਉਣ ਦੇ ਬਹਾਨੇ ਪਹਿਲਾਂ ਬੁਲਾਇਆ ਗਿਆ, ਫਿਰ ਦੋ ਮੁਲਜ਼ਮ ਉਸ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਪਿੰਡ ਮੰਡਿਆਣੀ ਕਲਾਂ ਦੇ ਵਿੱਚ ਲੈ ਗਏ, ਜਿੱਥੇ ਇੱਕ ਕੋਠੀ ਦੇ ਵਿੱਚ ਤਿੰਨ ਮੁਲਜ਼ਮ ਪਹਿਲਾਂ ਹੀ ਮੌਜੂਦ ਸਨ। ਇਹਨਾਂ ਮੁਲਜ਼ਮਾਂ ਦੇ ਵੱਲੋਂ ਇਸ ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਦੇ ਮੁਤਾਬਿਕ ਫਰਾਰ ਹੋਏ ਮੁਲਜ਼ਮ ਦੀ ਭਾਲ ਜਾਰੀ ਹੈ, ਜਦਕਿ ਚਾਰ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ।
ਹਾਂਜੀ ਸਰ।
ਜਿਹੜਾ ਕੱਲ ਲੇਟ ਨਾਈਟ ਇੱਕ ਗੈਂਗ ਰੇਪ ਕਮਿਟ ਹੋਇਆ ਸੀ, ਜਿਹਦੇ ਰਿਗਾਰਡਿੰਗ ਸਾਡੇ ਮੁੱਲਾਂਪੁਰ ਦਾਖਾ ਪੁਲਿਸ ਸਟੇਸ਼ਨ ਦੇ ਵਿੱਚ 180 ਨੰਬਰ FIR register ਕੀਤੀ ਗਈ ਹੈ। ਉਸ 'ਚ ਪੁਲਿਸ ਨੇ ਪ੍ਰੌਮਪਟ ਐਕਸ਼ਨ ਕਰਦੇ ਹੋਏ, ਕਾਰਵਾਈ ਕਰਦੇ ਹੋਏ ਜਿਹੜੇ ਪੰਜ ਅਕਿਊਜ਼ ਦੇ ਖਿਲਾਫ ਕੇਸ ਰਜਿਸਟਰ ਹੋਇਆ ਸੀ, ਉਹਨਾਂ ਚੋਂ ਚਾਰ ਅਕਿਊਜ਼ ਤੇ ਉਹ ਘਟਨਾ ਸਮੇਂ ਵਰਤੀ ਗਈ ਕਾਰ ਅਸੀਂ ਬਰਾਮਦ ਕਰ ਲਈ ਤੇ ਚਾਰ ਅਕਿਊਜ਼ ਮੁੱਖ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ।
ਸਰ, ਜਿਹੜੀ ਕੋਠੀ ਦੇ ਵਿੱਚ ਇਹ ਮਾਮਲਾ ਹੋਇਆ, ਹਾਦਸਾ ਹੋਇਆ ਜੀ, ਤੇ ਕੀ ਕਿਸੇ ਲੀਡਰ ਦੀ ਕੋਠੀ ਦੱਸੀ ਕਿ ਕਿਵੇਂ ਜੀ ਆ?
ਨਹੀਂ ਨਹੀਂ, ਕਿਸੇ ਲੀਡਰ ਦੀ ਕੋਠੀ ਸਾਡੇ ਕੋਲ ਇਸ ਤਰ੍ਹਾਂ ਦੀ ਨੋਟਿਸ ਨਹੀਂ ਹੈ ਗੱਲ। ਅਜੇ ਲੜਕੀ ਦਾ ਸਾਡਾ ਮੈਡੀਕਲ ਚੱਲ ਰਿਹਾ ਹੈ। ਜੋ ਜਾਬਤੇ ਮੁਤਾਬਕ ਅਸੀਂ ਕੋਠੀ ਦਾ ਅਜੇ ਮੁਆਇਨਾ ਕਰਨਾ।
ਸਰ, ਕਿੰਨੇ ਦੋਸ਼ੀ ਆ ਜਿਹੜੇ ਫੜੇ ਚ?
ਟੋਟਲ ਪੰਜ ਦੋਸ਼ੀ ਹਾਂ ਜੀ ਇਸ ਮੁਕੱਦਮੇ 'ਚ, ਪੰਜਾਂ ਚੋਂ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕਰ ਲਏ।
ਕਿਸਾਨੀ ਅੰਦੋਲਨ ਨੂੰ ਸਮਰਥਨ ਮਿਲਣਾ ਜਾਰੀ ਹੈ। ਪਿੰਡ ਛਪਾਰ ਤੋਂ ਦਿੱਲੀ ਦੇ ਲਈ ਇੱਕ ਕਿਸਾਨਾਂ ਦਾ ਜੱਥਾ ਰਵਾਨਾ ਹੋਇਆ, ਜਿਸ ਦੇ ਵਿੱਚ 100 ਦੇ ਕਰੀਬ ਕਿਸਾਨ ਸ਼ਾਮਿਲ ਸਨ। ਇਸ ਦੌਰਾਨ ਹੈਪੀ ਬਾਬਾ ਜੀ ਦੇ ਵੱਲੋਂ ਜਥੇ ਦੀ ਅਗਵਾਈ ਕੀਤੀ ਗਈ।
ਜਿਹੜੀਆਂ ਅਸੀਂ ਬੱਸਾਂ ਭੇਜ ਰਹੇ ਹਾਂ, ਇਹ ਏਕਤਾ ਦਾ ਪ੍ਰਤੀਕ ਨੇ। ਜਿੰਨੇ ਵੀ ਕਾਸਟਾਂ ਨੂੰ ਛੱਡ ਕੇ ਜਾਂ ਪਾਰਟੀਬਾਜ਼ੀ ਨੂੰ ਛੱਡ ਕੇ ਇਹ ਤੋਂ ਉੱਪਰ ਉੱਠ ਕੇ ਸੋਚ ਰੱਖਣੀ ਚਾਹੀਦੀ ਹੈ ਸਾਰਿਆਂ ਨੂੰ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹਾਂ। ਪੰਜਾਬ ਉਹ ਰਾਜ ਹੈ ਜਿਹਨੇ ਅੱਜ ਤੱਕ ਸਰਬੱਤ ਦਾ ਭਲਾ ਮੰਗਿਆ। ਕੋਈ ਵੀ ਵਰਗ ਦਾ ਬੰਦਾ ਹੋਵੇ, ਉਹਦਾ ਭਲਾ ਹੀ ਸੋਚਿਆ। ਦੇਖੋ, ਕਿਸਾਨ ਕਿੰਨੀ ਮਿਹਨਤ ਕਰਦਾ ਵਾ, ਪਰ ਇਹ ਕਾਲੇ ਜਿਹੜੇ ਬਿੱਲ ਲਾਗੂ ਕਰੇ ਨੇ ਮੋਦੀ ਸਰਕਾਰ ਨੇ, ਉਹਨਾਂ ਦੇ ਲਈ ਇਹ ਕੋਈ ਬਾਹਲੀ ਵਧੀਆ ਸੋਚ ਨਹੀਂ, ਨਾ ਕੋਈ ਬਾਹਲੀ ਵਧੀਆ ਗੱਲ ਆ। ਇਸ ਲਈ ਅਸੀਂ ਰੋਸ ਦੇ ਤੌਰ ਤੇ ਆਪਦੇ ਸਾਥੀਆਂ ਦਾ ਜਾ ਕੇ ਸਾਥ ਦੇਣਾ ਚਾਹੁੰਦੇ ਹਾਂ। ਜਿਹੜੀਆਂ ਅਸੀਂ ਬੱਸਾਂ ਭੇਜ ਰਹੇ ਹਾਂ, ਅਸੀਂ ਇਹ ਬੱਸਾਂ ਇਹ ਸੋਚ ਕੇ ਨਹੀਂ ਭੇਜ ਰਹੇ ਵੀ ਅਸੀਂ ਹਿੰਦੂ ਹਾਂ ਜਾਂ ਅਸੀਂ ਮੁਸਲਮਾਨ ਹਾਂ ਜਾਂ ਅਸੀਂ ਸਿੱਖ ਹਾਂ। ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਮੋਢਾ ਲਾ ਕੇ ਖੜਾਂਗੇ। ਜੇ ਕੁਰਬਾਨੀਆਂ ਵੀ ਦੇਣੀਆਂ ਪਈਆਂ ਤਾਂ ਕੁਰਬਾਨੀਆਂ ਵੀ ਦੇਵਾਂਗੇ।
ਕਿਸਾਨੀ ਅੰਦੋਲਨ ਦੀ ਹਮਾਇਤ ਦੇ ਵਿੱਚ ਲੁਧਿਆਣਾ ਦੀ ਅਨਾਜ ਮੰਡੀ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਇੱਕ ਰੋਸ ਰੈਲੀ ਕੀਤੀ ਗਈ, ਜਿਸ ਦੇ ਵਿੱਚ ਹਲਕਾ ਆਤਮਨਗਰ ਤੋਂ ਕਈ ਕਾਂਗਰਸੀ ਆਗੂ ਸ਼ਾਮਿਲ ਹੋਏ ਅਤੇ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਮੌਜੂਦ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਹਾਜ਼ਰ ਕਾਂਗਰਸੀ ਆਗੂਆਂ ਨੇ ਕਿਹਾ ਹੈ ਕਿ ਸਾਡੇ ਕਿਸਾਨ ਲਗਾਤਾਰ ਦਿੱਲੀ ਬਾਰਡਰਾਂ ਤੇ ਡਟੇ ਹੋਏ ਨੇ, ਪਰ ਹਲੇ ਤੱਕ ਵੀ ਕਾਂਗਰਸ ਸਰਕਾਰ ਮਸਲੇ ਦਾ ਕੋਈ ਹੱਲ ਨਹੀਂ ਕੱਢ ਸਕੀ। ਇਸ ਮੌਕੇ ਕਿਸਾਨੀ ਅੰਦੋਲਨ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਕਿਸਾਨਾਂ ਨੂੰ ਸ਼ਰਧਾਂਜਲੀ ਵੀ ਭੇਟ ਕੀਤੀ ਗਈ।
ਕਿਸਾਨ ਵਿਰੋਧੀ ਬਿੱਲ ਜਿਹੜੇ ਰੱਦ ਕਰਾਉਣ ਵਾਸਤੇ ਅਸੀਂ ਹਲਕਾ ਆਤਮਨਗਰ ਦੇ ਵਿੱਚ ਸਮੁੱਚੇ ਵਪਾਰੀਆਂ ਤੇ ਸ਼ਹਿਰੀਆਂ ਦਾ ਜਿਹੜਾ ਇਹ ਇਕੱਠ ਕਰਕੇ ਇੱਥੋਂ ਸੰਗਤੀ ਰੂਪ ਦੇ ਵਿੱਚ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਇਹ ਅਰਦਾਸ ਕਰਨੀ ਹੈ, ਹੇ ਸੱਚੇ ਪਿਤਾ ਪਰਮਾਤਮਾ, ਸਮੇਂ ਦੀਆਂ ਸਰਕਾਰਾਂ ਨੂੰ ਜਿਹੜੀ ਹੈ ਸੁਮੱਤ ਬਖਸ਼ੋ, ਜਿਹੜੇ ਕਿਸਾਨ ਵਿਰੋਧੀ ਕਾਨੂੰਨ ਹੈ ਰੱਦ ਕਰੋ। ਇਹ ਤਾਂ ਉਹ ਗੱਲ ਹੈ ਵੀ ਜੇ ਕਿਸੇ ਨੂੰ ਬੰਦਾ ਰੱਜਿਆ ਰਜਾਇਆ, ਪਹਿਲਾਂ ਰੱਜਿਆ ਹੋਇਆ, ਜਾਂ ਉਹਨੂੰ ਆਪਾਂ ਹੋਰ ਕਹੀਏ ਵੀ ਤੂੰ ਹੋਰ ਫੁਲਕੇ, ਹੋਰ ਰੋਟੀ ਖਾ ਲੈ, ਹੋਰ ਘਿਓ ਖਾ ਲੈ, ਹੋਰ ਦੁੱਧ ਪੀ ਲੈ। ਅਗਰ ਕਿਸਾਨ ਨੂੰ ਇਹ ਗੱਲ ਮੰਗ ਪਰ ਇਹ ਜਿਹੜੀ ਤੁਸੀਂ ਕਾਨੂੰਨ ਲਾਗੂ ਕੀਤਾ ਪ੍ਰਵਾਨ ਨਹੀਂ, ਤਾਂ ਇਹਨਾਂ ਨੂੰ ਰੱਦ ਕਰ ਦਿਓ। ਅਗਰ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜਾ ਕਿਸਾਨਾਂ ਦੇ ਫਾਇਦੇ ਲਈ ਇਹ ਕੰਮ ਕੀਤਾ, ਜੇ ਇਹ ਕਿਸਾਨਾਂ ਨੂੰ ਨਹੀਂ ਪ੍ਰਵਾਨ, ਤੁਸੀਂ ਰੱਦ ਕਰ ਦਿਓ। ਕਿਸੇ ਨਾਲ ਧੱਕੇ ਨਾਲ ਜਿਹੜਾ ਕੀਤਾ ਫਾਇਦਾ, ਉਹ ਫਾਇਦਾ ਨਹੀਂ ਗਿਣਿਆ।
ਨੌਜਵਾਨਾਂ ਨੂੰ ਚੰਗੀ ਸਿਹਤ ਬਣਾਉਣ ਅਤੇ ਨਸ਼ਿਆਂ ਤੋਂ ਦੂਰ ਕਰਨ ਦੇ ਮੰਤਵ ਦੇ ਨਾਲ ਲੁਧਿਆਣਾ ਵਿਖੇ ਨਵੀਂ ਜਿਮ ਦੀ ਸ਼ੁਰੂਆਤ ਕੀਤੀ ਗਈ। ਇਸ ਦੇ ਉਦਘਾਟਨ ਦੇ ਮੌਕੇ ਕਈ ਨਾਮੀ ਕਲਾਕਾਰ ਅਤੇ ਰਾਜਸੀ ਆਗੂ ਵੀ ਮੌਜੂਦ ਰਹੇ। ਲੁਧਿਆਣਾ ਦੇ ਦੁੱਗਰੀ ਖੇਤਰ ਦੇ ਵਿੱਚ ਨਵੀਂ ਜਿਮ ਰੈਂਪੇਜ ਦਾ ਉਦਘਾਟਨ ਹੋਇਆ, ਜਿੱਥੇ ਨਾਮੀ ਫਨਕਾਰਾਂ ਫਨਕਾਰ ਗੁਰਲੇਜ਼ ਅਖਤਰ ਆਪਣੇ ਪੂਰੇ ਪਰਿਵਾਰ ਦੇ ਨਾਲ ਦਿਖਾਈ ਦਿੱਤੇ। ਇਸ ਮੌਕੇ ਗੁਰਲੇਜ਼ ਅਖਤਰ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਸਿਹਤਮੰਦ ਰਹਿਣ ਦਾ ਸੁਨੇਹਾ ਦਿੱਤਾ ਗਿਆ।
ਪਹਿਲੇ ਤਾਂ ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ, ਤੁਹਾਡੀ ਆਪਣੀ ਗੁਰਲੇਜ਼ ਅਖਤਰ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ, ਤੁਹਾਡੇ ਆਪਣੇ ਕੁਲਵਿੰਦਰ ਕੈਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਅਸੀਂ ਪਹੁੰਚੇ ਜੀ ਰੈਂਪੇਜ ਆਪੋ ਜਿਮ। ਬਹੁਤ ਸੋਹਣਾ ਜਿਮ ਹੈ ਔਰ ਅੱਜ ਦੀ ਡੇਟ ਦੇ ਵਿੱਚ ਫਿਟਨੈਸ ਮਸਟ ਹੈ, ਸਾਰਿਆਂ ਨੂੰ ਆਪਣਾ ਖਿਆਲ ਰੱਖਣਾ ਚਾਹੀਦਾ ਹੈ ਔਰ ਬਹੁਤ ਅੱਛੀ ਓਪਰਚੁਨਿਟੀ ਲੁਧਿਆਣਾ ਦੇ ਵਿੱਚ ਰੈਂਪੇਜ ਆਪੋ ਜਿਮ ਫੇਸ 2 ਹੈ, ਫੇਸ 1, ਫੇਸ 1 ਦੇ ਵਿੱਚ ਜ਼ਰੂਰ ਈਜ਼ੀ ਡੇ ਦੇ ਕੋਲ ਜ਼ਰੂਰ ਵਿਜ਼ਿਟ ਕਰੋ। ਸਾਡੇ ਓਨਰ ਈਸ਼ਾ ਜੀ ਤੇ ਆਪੋ ਭਾਜੀ, ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ
ਬਾਬਾ ਜੀ ਬਲੈਸ you ਤੇ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹੋ। ਤੇ ਜਿਮ ਸਾਰੇ ਜਣੇ ਜਿਹਨੇ ਜਿਹਨੇ ਵੀ ਇਸ ਏਰੀਏ ਦੇ ਤੁਸੀਂ ਕਲੋਜ਼ ਹੈਗੇ ਹੋ ਤੇ ਜ਼ਰੂਰ ਵਿਜ਼ਿਟ ਕਰੋ।
ਹਾਂਜੀ, ਅੱਜ ਅਸੀਂ ਰੈਂਪੇਜ ਨਾਮ ਤੋਂ ਇੱਕ ਦੁੱਗਰੀ ਫੇਜ਼ 1 ਦੀ ਮਾਰਕੀਟ 'ਚ ਇੱਕ ਨਵਾਂ ਜਿਮ ਓਪਨ ਕੀਤਾ ਵਾ ਤੇ ਜਿੱਥੇ ਮੈਂ ਕਹੂੰਗਾ ਇਹ ਸਾਡਾ ਕਾਰੋਬਾਰ ਆ, ਸਾਡਾ ਪ੍ਰੋਫੈਸ਼ਨ ਆ, ਸਾਡਾ ਪੈਸ਼ਨ ਵੀ ਆ। ਇਹਦੇ ਵਿੱਚ ਅਸੀਂ ਜਿੱਥੇ ਇੱਕ ਇਹਨੂੰ ਕਮਾਈ ਦਾ ਜ਼ਰੀਆ ਤਾਂ ਹੁੰਦਾ ਹੀ ਆ, ਕਿਉਂਕਿ ਰੋਜ਼ੀ ਰੋਟੀ ਕਮਾਉਣ ਲਈ ਕੁਛ ਨਾ ਕੁਛ ਤਾਂ ਕੰਮ ਕਰਨਾ ਜ਼ਰੂਰੀ ਆ, ਪਰ ਸਮਾਜ ਦੇ ਜਿਹੜੇ ਗਰੀਬ ਤਬਕਾ ਵਾ, ਜਿਹੜੇ ਬੱਚੇ ਕੁਛ ਕਰ ਸਕਦੇ ਆ, ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਇੱਥੇ ਟ੍ਰੇਨਿੰਗ ਦੇਵਾਂਗੇ, ਉਹਨਾਂ ਜੋ ਵੀ ਡਾਈਟ ਆ। ਪਰ ਸ਼ਰਤ ਇੱਥੇ ਇਹ ਆ ਵੀ ਬੱਚਾ ਅੱਗੇ ਨੈਸ਼ਨਲ 'ਚੋਂ ਮੈਡਲ ਲਿਆਉਣ ਵਾਲਾ ਹੋਵੇ, ਏਸ਼ੀਆ 'ਚੋਂ ਮੈਡਲ ਲਿਆਉਣ ਵਾਲਾ ਹੋਵੇ, ਅਸੀਂ ਉਹਦੀ ਫੁੱਲ ਸਪੋਰਟ ਕਰਾਂਗੇ। ਬਾਕੀ ਤੁਸੀਂ ਦੇਖਿਆ ਜਿਮ ਦੇ ਵਿੱਚ ਸਾਰੀਆਂ ਫੈਸਿਲਿਟੀਜ਼ ਆ, ਜਿਮ 'ਚ ਜਿਹੜੀਆਂ ਵੀ ਮਾਡਰਨ ਫੈਸਿਲਿਟੀ ਹੁੰਦੀਆਂ ਨੇ ਅੱਜ ਕੱਲ੍ਹ ਚੱਲਦੀਆਂ ਨੇ, ਉਹ ਅਸੀਂ ਸਾਰੀਆਂ ਇੱਥੇ ਰੱਖੀਆਂ ਨੇ।
ਸਭ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਜੈਸਮੀਨ ਅਖਤਰ। ਸੋ ਅੱਜ ਅਸੀਂ ਪਹੁੰਚੇ ਹਾਂ ਦੁੱਗਰੀ ਲੁਧਿਆਣਾ ਫੇਸ 1 ਦੀ ਮਾਰਕੀਟ ਦੇ ਵਿੱਚ ਨਵਾਂ ਜਿਮ ਓਪਨ ਹੋਇਆ। ਸੋ ਫਿਟਨੈਸ ਲਵਰ ਦੇ ਲਈ ਇੱਕ ਗੁੱਡ ਨਿਊਜ਼ ਵੀ ਆ, ਹਨਾ। ਸੋ ਜਿਹੜੇ ਫਿਟ ਰਹਿਣਾ ਚਾਹੁੰਦੇ ਆ ਤੇ ਰਾਮਪੇਜ ਇੱਥੇ ਆਪਣੇ ਦੁੱਗਰੀ ਓਪਨ ਹੋਇਆ ਹੈਗਾ ਜਿਮ, ਇਹਨਾਂ ਦੀ ਬ੍ਰਾਂਚ, ਤੇ ਸਾਰੇ ਜਾਣੇ ਆਓ ਕਿਉਂਕਿ ਫਿਟਨੈਸ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਹਨਾ, ਤੇ ਹੈਲਥੀ ਰਹਿਣਾ ਬਹੁਤ ਜ਼ਰੂਰੀ ਹੈ ਔਰ ਜਿਮ ਲਾਓ ਤੇ ਫਿਟ ਰਹੋ।
ਕ੍ਰਿਸਮਸ ਮਨਾਉਣ ਦੇ ਲਈ ਸ਼ਹਿਰ ਦੇ ਵਿੱਚ ਧਾਰਮਿਕ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸੇ ਲੜੀ ਦੇ ਤਹਿਤ ਸਲੇਮ ਟਾਬਰੀ ਸਥਿਤ ਕੈਲਵਰੀ ਚਰਚ ਦੇ ਵੱਲੋਂ ਸ਼ਹਿਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਭਗਵਾਨ ਯਿਸੂ ਮਸੀਹ ਦੇ ਸ਼ਰਧਾਲੂਆਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਗਿਆ। ਇਸ ਮੌਕੇ ਪਾਸਟਰ ਸੁਲਤਾਨ ਮਸੀਹ ਨੇ ਸ਼ਹਿਰ ਵਾਸੀਆਂ ਨੂੰ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਅਤੇ ਸਾਰਿਆਂ ਨੂੰ ਪ੍ਰਭੂ ਯਿਸੂ ਦੇ ਦਿਖਾਏ ਸ਼ਾਂਤੀ ਦੇ ਰਸਤੇ ਤੇ ਚੱਲਣ ਦੀ ਅਪੀਲ ਕੀਤੀ।
ਮੈਂ ਪਾਸਟਰ ਜੋਗਿੰਦਰ ਸਿੰਘ, ਕਲਵਰੀ ਪੈਂਟੀਕੋਸਟਲ ਚਰਚ ਦੇ ਵੱਲੋਂ ਸਾਰੇ ਸਮੂਹ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਤੇ ਕ੍ਰਿਸਮਸ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਅੱਜ ਦੀ ਜੋ ਸ਼ੋਭਾ ਯਾਤਰਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਪੂਰੀ ਤਰ੍ਹਾਂ ਸਮਰਪਣ ਹੈ ਔਰ ਸਾਰੀ ਇੱਜ਼ਤ ਮਹਿਮਾ ਪ੍ਰਭੂ ਯਿਸੂ ਦੇ ਨਾਮ ਦਿੰਦੇ ਹਾਂ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜੋ ਨਵਾਂ ਸਾਲ ਹੈ, ਸਾਡੇ ਦੇਸ਼ ਦੇ ਲਈ, ਸਾਡੀ ਜਨਤਾ ਦੇ ਲਈ, ਸਾਡੇ ਭੈਣ ਭਾਈਆਂ ਦੇ ਲਈ ਖੁਸ਼ੀਆਂ ਲੈ ਕੇ ਆਵੇ, ਸਾਡੇ ਦੇਸ਼ ਵਿੱਚ ਸ਼ਾਂਤੀ ਹੋਵੇ ਔਰ ਕ੍ਰਿਸਮਸ ਦੇ ਮੌਕੇ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਅੱਜ ਦੀ ਸ਼ੋਭਾ ਯਾਤਰਾ ਟੈਂਪਲ ਆਫ ਗੋਡ ਚਰਚ ਤੋਂ ਸਲੇਮ ਟਾਬਰੀ ਔਰ ਕਈ ਮੁਹੱਲਿਆਂ ਵਿੱਚ ਗੁਜ਼ਰ ਕੇ ਜਾ ਰਹੇਗੀ ਔਰ ਇਸ ਤੋਂ ਸਮਾਪਤੀ ਤੇ ਟੈਂਪਲ ਆਫ ਗੋਡ ਚਰਚ 'ਚ ਹੋਏਗੀ। ਇਸ ਵਿੱਚ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ, ਸ਼ਾਂਤੀ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ, ਪਿਆਰ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਆਪ ਨੂੰ ਸਾਡੇ ਲਈ ਦੇ ਦਿੱਤਾ ਔਰ ਸਾਨੂੰ ਬੇਹੱਦ ਪਿਆਰ ਕੀਤਾ। ਇਸ ਦਾ ਕਲਾਮ 'ਚ ਲਿਖਿਆ ਯੂਹੰਨਾ ਕਿਤਾਬ 3 ਦੀ 16 'ਚ, ਉਸਨੇ ਜਗਤ ਨਾਲ ਐਸਾ ਪਿਆਰ ਕੀਤਾ, ਐਸੀ ਮੁਹੱਬਤ ਕੀਤੀ, ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਤਾਂ ਕਿ ਜੋ ਕੋਈ ਵਿਸ਼ਵਾਸ ਕਰੇ, ਨਿਹਚਾ ਕਰੇ, ਨਾਸ਼ ਨਾ ਹੋਏ ਬਲਕਿ ਸਦਾ ਲਈ ਜੀਵਨ ਪਾਏ। ਆਏ ਅਸੀਂ ਆਪਣੇ ਗੁਨਾਹਾਂ ਤੋਂ ਤੌਬਾ ਕਰੀਏ, ਸੱਚ ਦੀ ਰਾਹ ਤੇ ਚੱਲੀਏ ਤੇ ਪਰਮੇਸ਼ਰ ਦਾ ਨਾਮ ਧਿਆਈਏ।
ਉਧਰ ਸਮਾਜ ਸੇਵੀ ਸੰਸਥਾ ਨਵਚੇਤਨਾ ਬਾਲ ਭਲਾਈ ਦੇ ਵੱਲੋਂ ਨਵੇਂ ਸਾਲ ਦਾ ਕੈਲੰਡਰ ਜਾਰੀ ਕੀਤਾ ਗਿਆ। ਇਸ ਮੌਕੇ ਡੀਪੀਆਈ ਲਲਿਤ ਕਿਸ਼ੋਰ ਘਈ ਮੁੱਖ ਮਹਿਮਾਨ ਵਜੋਂ ਪਹੁੰਚੇ, ਜਿੱਥੇ ਸੰਸਥਾ ਪ੍ਰਧਾਨ ਸੁਖਬੀਰ ਸਿੰਘ ਸੇਖੋਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਕਈ ਕਲਾਕਾਰਾਂ ਦੀਆਂ ਪੇਂਟਿੰਗਸ ਦੇ ਨਾਲ ਸਜਿਆ ਇਹ ਕੈਲੰਡਰ ਪੇਸ਼ ਕੀਤਾ ਗਿਆ। ਇਹ ਸਾਰੇ ਪੇਂਟਿੰਗਸ ਵੱਖ-ਵੱਖ ਮੁੱਦਿਆਂ ਤੇ ਆਧਾਰਿਤ ਨੇ। ਇਸ ਦੌਰਾਨ ਮੁੱਖ ਮਹਿਮਾਨ ਦੇ ਵੱਲੋਂ ਸੰਸਥਾ ਦੇ ਸਮਾਜ ਭਲਾਈ ਕਾਰਜਾਂ ਦੀ ਸ਼ਲਾਘਾ ਕੀਤੀ ਗਈ ਅਤੇ ਕਿਹਾ ਗਿਆ ਕਿ ਸੰਸਥਾ ਦੁਆਰਾ ਕੀਤੇ ਗਏ ਕਾਰਜ ਬੇਹੱਦ ਪ੍ਰਸ਼ੰਸਾਯੋਗ ਨੇ।
इसके बारे में मेरी ये राय है कि 2012 में ये नवचेतना सोसाइटी ਜਿਹੜੀ है, ये होंद में आई थी। उस समय जो इन्होंने काम स्टार्ट किया है, उससे अब से बेटर काम कर रहे हैं। इनकी रिपोर्ट मैंने देखी है, टाइम टू टाइम इनमें इम्प्रूवमेंट हो रही है और ज़्यादा से ज़्यादा बच्चों को जो अडॉप्ट कर रहे हैं ताकि समाज की सेवा कर सकें। सभी सीनियर सिटीजन और जो यंग जनरेशन है, इसके साथ जुड़ी हुई है।
ਬਚਤ ਭਵਨ ਲੁਧਿਆਣਾ ਦੇ ਵਿੱਚ ਇੱਕ ਅਸੀਂ ਐਨੂਅਲ ਮੀਟਿੰਗ ਕੀਤੀ ਆ ਤੇ ਕੈਲੰਡਰ ਇੱਕ ਰਿਲੀਜ਼ ਕੀਤਾ ਅਸੀਂ ਸੋਸ਼ਲ ਅਵੇਅਰਨੈਸ ਦਾ। ਸਾਡੇ ਮਾਨਯੋਗ ਡੀਪੀਆਈ ਸ੍ਰੀ ਲਲਿਤ ਘਈ ਜੀ ਸਾਡੇ 'ਚ ਅੱਜ ਐਜ ਏ ਚੀਫ ਗੈਸਟ ਆਏ ਨੇ। ਬੜੀ ਸਾਡੇ ਲਈ ਮਾਣ ਦੀ ਗੱਲ ਆ ਵੀ ਚੰਡੀਗੜ੍ਹ ਤੋਂ ਸਪੈਸ਼ਲ ਇੱਕ ਸਾਡੇ ਲਈ ਕੈਲੰਡਰ ਰਿਲੀਜ਼ ਕੀਤਾ ਉਹਨਾਂ ਨੇ ਤੇ ਸਮਾਜ ਨੂੰ ਇੱਕ ਸੁਨੇਹਾ ਦਿੱਤਾ ਵੀ ਕਿਸ ਤਰ੍ਹਾਂ ਅਸੀਂ ਜਿਹੜੇ ਸਮਾਜਿਕ ਬੁਰਾਈਆਂ ਨੇ, ਜਿਵੇਂ ਸਾਡੇ ਕੋਲ ਬਾਲ ਮਜ਼ਦੂਰੀ ਹੋ ਗਈ, ਭਰੂਣ ਹੱਤਿਆ ਹੋ ਗਈ ਜਾਂ ਸਾਡੇ ਕੋਲ ਬੱਚਿਆਂ ਦੇ ਸਾਡੇ ਨਾਲ ਅੱਜ ਰੇਪ ਹੋ ਰਹੇ ਨੇ, ਤੇ ਇੱਕ ਜਿਹੜੀ ਨਵਚੇਤਨਾ ਇੱਕ ਲਗਾਤਾਰ ਕੋਸ਼ਿਸ਼ ਕਰ ਰਹੀ ਆ ਬਈ ਅਸੀਂ ਜਿਹੜੀ ਸਮਾਜਿਕ ਬੁਰਾਈਆਂ ਨੇ ਜਾਂ ਚਾਈਲਡ ਰਾਈਟਸ ਦੇ ਉੱਤੇ ਕੰਮ ਕਰਨਾ, ਤੇ ਲਗਾਤਾਰ ਸਾਡੇ ਨਾਲ ਜਿਹੜਾ ਵਿੰਗ ਸਾਡਾ ਸਟਰੋਂਗ ਹੋ ਰਿਹਾ ਡੇ ਬਾਈ ਡੇ, ਤੇ ਕਾਰਨ ਇਹੀ ਆ ਵੀ ਸਾਡੀ ਜਿਹੜੀ ਵਰਕਿੰਗ ਆ ਲੋਕਾਂ ਨੂੰ ਪਸੰਦ ਆ ਰਹੀ ਆ।
हाँ, मैं शशि ढींगरा। तो आज मेरे को यहाँ पे आके बहुत खुशी हुई कि इन्होंने मेरे को चेयरमैन की उपाधि दी है। तो मेरे को बहुत अच्छा लग रहा है इस संस्था से जुड़ के, क्योंकि ये बहुत बहुत अच्छे काम कर रहे हैं। बचपन से ही मेरा सपना रहा था कि मैं कुछ ऐसा करूं समाज सुधारने के लिए। जैसे भगवान ने मेरी सुन ली हो, तो मैं अपनी तरफ से पूरी कोशिश करूंगी कि मैं बढ़ चढ़ कर इस पर हिस्सा लूँ और समाज में जो बुराइयां हैं, ये सब बहुत कुछ कर रहे हैं, उसमें मेरा थोड़ा सा योगदान जरूर रहे। धन्यवाद।
ਕ੍ਰਿਸਮਸ ਤਿਉਹਾਰ ਨੂੰ ਮੁੱਖ ਰੱਖ ਕੇ ਸਕੂਲਾਂ ਦੇ ਵਿੱਚ ਲਗਾਤਾਰ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਉੱਥੇ ਹੀ ਬੱਚਿਆਂ ਦੇ ਪ੍ਰੀ ਨਰਸਰੀ ਸਕੂਲ ਹੋਲੀ ਕ੍ਰਾਈਸਟ ਦੇ ਵਿੱਚ ਵੀ ਕ੍ਰਿਸਮਸ ਦੇ ਮੌਕੇ ਖਾਸ ਪ੍ਰੋਗਰਾਮ ਕਰਵਾਇਆ ਗਿਆ। ਇਸ ਦੇ ਵਿੱਚ ਬੱਚਿਆਂ ਨੇ ਕ੍ਰਿਸਮਸ ਗਾਣਿਆਂ ਤੇ ਡਾਂਸ ਕੀਤਾ ਅਤੇ ਇਸ ਮੌਕੇ ਬੱਚੇ ਕਾਫੀ ਖੁਸ਼ ਦਿਖਾਈ ਦਿੱਤੇ।
ਸਰ ਨਮਸਕਾਰ, ਗੁੱਡ ਮਾਰਨਿੰਗ। ਮੈਂ ਡਾਕਟਰ ਰੋਹਨ ਸ਼ਰਮਾ, ਹੋਲੀ ਕ੍ਰਾਈਸਟ ਸਕੂਲ ਦਾ ਪ੍ਰਿੰਸੀਪਲ ਹਾਂ। ਇਸ ਸਕੂਲ ਦੇ ਵਿੱਚ ਅੱਜ ਨਾ ਹਰ ਸਾਲ ਦੀ ਤਰ੍ਹਾਂ ਜਿਹੜਾ ਮਨਾਇਆ ਜਾਂਦਾ ਨਾ ਕ੍ਰਿਸਮਸ ਦੇ ਤਿਉਹਾਰ ਤੇ, ਅਸੀਂ ਜਿਹੜਾ ਹੈ ਉਹ ਕ੍ਰਿਸਮਸ ਤਿਉਹਾਰ ਮਨਾਇਆ ਬੱਚਿਆਂ ਨਾਲ ਤੇ ਬੱਚਿਆਂ ਨੇ ਇਹਦੇ ਵਿੱਚ ਅਲੱਗ-ਅਲੱਗ ਪੱਖਾਂ ਦੀਆਂ ਐਕਟੀਵਿਟੀਜ਼ ਕੀਤੀਆਂ, dancing, go round, colour painting ਤੇ ਇਹ ਸਾਰਾ ਕੁਝ ਹੋਲੀ ਕ੍ਰਾਈਸਟ ਸਕੂਲ, ਜਿਹੜਾ ਕਿ ਇੰਡੋ ਫੋਰਨ ਫਾਊਂਡੇਸ਼ਨ ਚਲਾਉਂਦੀ ਹੈ, Indo Foreign Culture Promotion Council ਚਲਾਉਂਦੀ ਹੈ, ਉਸ ਦੇ ਥਰੂ ਕਰਾਇਆ ਗਿਆ ਇਹ ਸਾਰਾ ਤੇ ਉਹਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਨਾਲ ਆਪਣੇ ਪੇਰੈਂਟਸ ਦੇ ਹਿੱਸਾ ਲਿਆ ਇਹਦੇ ਵਿੱਚ, ਇਸ ਪਾਰਟੀ ਵਿੱਚ, ਠੀਕ ਹੈ। ਤੇ ਬਸ ਮੈਂ ਸਾਰੇ ਲੁਧਿਆਣੇ, ਪੰਜਾਬ, ਸਾਰੇ ਦੇਸ਼ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਆਪਣੇ ਸਕੂਲ, ਆਪਣੀ ਸੰਸਥਾ ਵੱਲੋਂ।
ਪੰਜਾਬੀ ਲੋਕ ਗਾਇਕੀ ਦੇ ਉਸਤਾਦ ਮੰਨੇ ਜਾਂਦੇ ਉਸਤਾਦ ਲਾਲ ਚੰਦ ਯਮਲਾ ਜੱਟ ਦੀ ਬਰਸੀ ਦੇ ਮੌਕੇ ਉਹਨਾਂ ਦੇ ਪ੍ਰਸ਼ੰਸਕਾਂ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਿਲ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਲੱਗੇ ਯਮਲਾ ਜੱਟ ਦੇ ਬੁੱਤ ਨੂੰ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਉਸਤਾਦ ਯਮਲਾ ਜੱਟ ਨੂੰ ਉਹਨਾਂ ਦੀ ਸਾਫ਼ ਸੁਥਰੀ ਗਾਇਕੀ ਦੇ ਲਈ ਯਾਦ ਕੀਤਾ ਗਿਆ ਅਤੇ ਕਿਹਾ ਗਿਆ ਕਿ ਯਮਲਾ ਜੱਟ ਦਾ ਨਾਮ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ।
ਉਸਤਾਦ ਸ੍ਰੀ ਲਾਲ ਚੰਦ ਯਮਲਾ ਜੱਟ ਜੀ ਦਾ ਮੈਂ ਲਾਡਲਾ ਸ਼ਾਗਿਰਦ ਹਾਂ ਤੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਨੇ ਜਗਤ ਨੂੰ ਇੰਨੀਆਂ ਕਰੋਟੀਆਂ ਦਿੱਤੀਆਂ, ਗੁਰਬਾਣੀ ਵਰਗੇ ਗੀਤ ਦਿੱਤੇ ਆ। ਜਿਹਨੇ ਕੀਤੀ ਨਹੀਂ ਕਮਾਈ ਉਹਨੇ ਰੱਜ ਕੇ ਕੀ ਖਾਣਾ, ਜਿਹਨੇ ਵੱਡਿਆਂ ਨੂੰ ਤਾਇਆ ਉਹਨੇ ਸੁੱਖ ਕੀ ਹੈ ਪਾਣਾ। ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅੱਲ੍ਹੜਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਰੂਹ ਬੁੱਤ ਦੀ ਗੱਲ ਕੀਤੀ ਹੈ। ਸਾਡੇ ਉਸਤਾਦ ਜੀ ਨੇ ਪੰਜਾਬੀ ਗਾਇਕੀ ਇੰਡਸਟਰੀ ਨੂੰ ਤੂੰਬੀ ਦੇ ਨਾਲ ਗਾਉਣ ਵਾਸਤੇ ਤੂੰਬੀ ਤੇ ਫਰਲੇ ਵਾਲੀ ਪੱਗ ਦਿੱਤੀ ਆ। ਅਸੀਂ ਭਾਗਾਂ ਵਾਲੇ ਆ ਵੀ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਸ਼ਾਗਿਰਦ ਹੋਣ ਦਾ ਸਾਨੂੰ ਬਹੁਤ ਮਾਣ ਆ।
ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾ, ਉਹਨਾਂ ਸਾਰਿਆਂ ਨੂੰ ਯਮਲਾ ਜੱਟ ਫੈਮਿਲੀ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ 20 ਦਸੰਬਰ, ਜਿਸ ਦਿਨ ਸਾਡੇ ਬਜ਼ੁਰਗ ਸਾਨੂੰ ਰੋਂਦਿਆਂ ਬਿਲਕਦਿਆਂ ਛੱਡ ਗਏ ਸੀ, ਅਸੀਂ ਹਰ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹਾਂ ਤੇ ਅੱਜ ਉਸ ਬਾਬਾ ਬੋਹੜ ਦੀ ਬਰਸੀ ਹੈ ਜਿਹਨੇ ਸਾਰੇ ਪੰਜਾਬ ਨੂੰ ਤੂੰਬੀ ਦੇ ਕੇ ਰੁਜ਼ਗਾਰ ਦਿੱਤਾ। ਅੱਜ ਜੋ ਕੁਝ ਅਸੀਂ ਆ, ਅਸੀਂ ਆਪਣੇ ਬਜ਼ੁਰਗਾਂ ਦੀ ਬਦੌਲਤ ਹੈ। ਅਸੀਂ ਉਹ ਚੀਜ਼ ਬਣ ਤਾਂ ਨਹੀਂ ਸਕਦੇ, ਪਰ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ ਉਹਨਾਂ ਦੇ ਵਿਰਸੇ ਨੂੰ ਸੰਭਾਲਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਉਹਨਾਂ ਦੀ ਬਰਸੀ ਅੱਜ ਉਹਨਾਂ ਦੇ ਸਟੈਚੂ ਦੇ ਕੋਲ ਆ ਕੇ ਆਪਾਂ ਸਾਰੇ ਜਣੇ ਨਤਮਸਤਕ ਹੋਏ ਆ।
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਦਾਖਾ ਹਲਕੇ ਵਿੱਚ ਨਵਵਿਆਹੁਤਾ ਦੇ ਨਾਲ ਗੈਂਗ ਰੇਪ ਕਰਨ ਵਾਲੇ 4 ਮੁਲਜ਼ਮ ਪੁਲਿਸ ਨੇ ਕੀਤੇ ਕਾਬੂ, ਇੱਕ ਮੁਲਜ਼ਮ ਹਲੇ ਵੀ ਫਰਾਰ, ਆਲਟੋ ਕਾਰ ਵੀ ਕੀਤੀ ਬਰਾਮਦ, ਮਹਿੰਦੀ ਲਗਾਉਣ ਦੇ ਬਹਾਨੇ ਬੁਲਾ ਕੇ ਲੜਕੀ ਨਾਲ ਕੀਤਾ ਸੀ ਜਬਰ ਜਨਾਹ। ਕਾਂਗਰਸ ਵੱਲੋਂ ਕੀਤੀ ਗਈ ਕਿਸਾਨ ਰੈਲੀ, ਖੇਤੀ ਅੰਦੋਲਨ ਦੌਰਾਨ ਜਾਨਾਂ ਗਵਾ ਚੁੱਕੇ ਕਿਸਾਨਾਂ ਨੂੰ ਕੀਤਾ ਗਿਆ ਯਾਦ। ਦੂਜੇ ਪਾਸੇ ਪਿੰਡ ਛਪਾਰ ਤੋਂ ਕਿਸਾਨਾਂ ਦਾ ਜੱਥਾ ਦਿੱਲੀ ਦੇ ਲਈ ਹੋਇਆ ਰਵਾਨਾ। ਸ਼ਹਿਰ ਦੇ ਵਿੱਚ ਕ੍ਰਿਸਮਸ ਮੌਕੇ ਕੱਢੀ ਗਈ ਸ਼ੋਭਾ ਯਾਤਰਾ, ਕੈਲਵਰੀ ਚਰਚ ਦੇ ਵੱਲੋਂ ਕੱਢੀ ਗਈ ਯਾਤਰਾ, ਪ੍ਰਭੂ ਯਿਸੂ ਦੀ ਮਹਿਮਾ ਵਿੱਚ ਗਾਏ ਗਏ ਗੀਤ। ਕ੍ਰਿਸਮਸ ਮੌਕੇ ਸਕੂਲ ਦੇ ਵਿੱਚ ਕਰਵਾਇਆ ਖਾਸ ਪ੍ਰੋਗਰਾਮ, ਹੋਲੀ ਕ੍ਰਾਈਸਟ ਸਕੂਲ ਦੇ ਵਿੱਚ ਰੱਖਿਆ ਪ੍ਰੋਗਰਾਮ, ਬੱਚਿਆਂ ਨੇ ਮਾਣਿਆ ਖੂਬ ਆਨੰਦ। ਲੋਕ ਗਾਇਕੀ ਦੇ ਉਸਤਾਦ ਲਾਲ ਚੰਦ ਯਮਲਾ ਜੱਟ ਦੀ ਮਨਾਈ ਬਰਸੀ, ਚਾਹੁਣ ਵਾਲਿਆਂ ਨੇ ਭੇਟ ਕੀਤੇ ਸ਼ਰਧਾ ਦੇ ਫੁੱਲ, ਕਿਹਾ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ ਉਸਤਾਦ ਲਾਲ ਚੰਦ ਯਮਲਾ ਜੱਟ ਦਾ ਨਾਮ। ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।